ਕੀ ਹਾਲ ਹੈ ਵੀ ਦੋਸਤੋ, ਠੀਕ ਠਾਕ ਹੋ? ਅੱਜ ਪਹੁੰਚੇ ਸੀ ਖੇਤ, ਸੋਚਿਆ ਵੀ ਆਪਾਂ ਵੀ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲਈਏ। ਕੋਈ ਆਪਾਂ ਐਡੇ ਡਾਕਟਰ ਤਾਂ ਹੈ ਨਹੀਂ ਗੇ ਖੇਤੀਬਾੜੀ ਦੇ, ਪਰ ਦੇਖ ਕਰਦੇ ਹਾਂ ਆਪਾਂ ਕਣਕ ਬਾਰੇ ਕੁਝ ਥੋੜ੍ਹੀਆਂ ਮੋਟੀਆਂ ਗੱਲਾਂ। ਇਹ ਜਿਹੜਾ ਤੁਹਾਨੂੰ ਬੀਜ ਦਿਖਾਈ ਦੇ ਰਿਹਾ ਹੈਗਾ ਆਪਣੇ ਕੋਲੇ, ਇਹ ਹੈ ਦੋ ਸੌ ਬਾਈ। ਇਹਦੀ ਰੰਗਤ ਬਹੁਤ ਵਧੀਆ ਹੈਗੀ। ਅੱਠ ਸੌ ਛੱਬੀ ਵੀ ਹੈ, ਪਰ ਹੁਣ ਆਪਾਂ ਵੀਡੀਓ ਦੇਖਦੇ ਹਾਂ, ਵਿੱਚ ਵੀਡੀਓ 'ਚ ਆ ਰਿਹਾ ਵੀ ਅੱਠ ਸੌ ਛੱਬੀ ਨੂੰ ਪੀਲੀ ਕੁੰਗੀ ਆ ਗਈ ਜਾਂ ਨਵੀਆਂ ਵੈਰਾਈਟੀਆਂ ਨੂੰ ਪੀਲੀ ਕੁੰਗੀ ਦੇ ਵੀ ਸੰਕੇਤ ਮਿਲ ਰਹੇ ਨੇ। ਉਹ ਸੰਕੇਤ ਕੀ ਨੇ, ਆਜੋ ਆਪਾਂ ਗੱਲ ਕਰਦੇ ਹਾਂ, ਨਾਲੇ ਆਪਾਂ ਦੇਖਦੇ ਹਾਂ। ਉਹ ਜਿਹੜਾ ਕਣਕ ਦੇ ਵਿੱਚ ਦੋਸਤੋ ਪੀਲੇ ਰੰਗ ਦਾ ਪੱਤਾ ਆਉਂਦਾ ਹੈ, ਇੱਦਾਂ ਇਹ ਪੀਲੇ ਰੰਗ ਦਾ ਪੱਤਾ ਆ ਜਾਂਦਾ ਹੈ, ਤੇ ਜਾਂ ਵੀ ਪੀਲੇ ਰੰਗ ਦਾ ਕਿਸੇ ਪੱਤੇ ਦੇ ਉੱਪਰ ਦਾਗ ਆ ਜਾਂਦਾ। ਆਪਾਂ ਦੇਖਦੇ ਹਾਂ ਕਣਕ ਫਰੋਲ ਕੇ, ਇਹ 'ਚ ਆਪਾਂ ਨੂੰ ਪਤਾ ਲੱਗ ਜੂ। ਜਿਵੇਂ ਆਹ ਪੱਤਾ ਦੇਖਦੇ ਹਾਂ ਆਪਾਂ ਤੋੜ ਕੇ, ਜਿਵੇਂ ਆਹ ਪੱਤਾ ਹੈ, ਇਹਦੇ ਉੱਤੇ ਇਸ ਤਰ੍ਹਾਂ ਦੇ ਦਾਗ ਆਉਣ ਦੇ ਨਾਲ ਇਹ ਕੋਈ ਪੀਲੀ ਪੁੰਗੀ ਦਾ ਸੰਕੇਤ ਨਹੀਂ ਹੈਗਾ। ਪਹਿਲਾਂ ਤਾਂ ਗੱਲ ਇਹੀ ਕਲੀਅਰ ਕਰ ਲਓ ਕਿ ਜਿਹੜੀਆਂ ਨਵੀਆਂ ਵੈਰਾਈਟੀਆਂ ਨੇ, ਇਹਨਾਂ ਦੀ ਸਹਿਣਸ਼ੀਲਤਾ ਇੰਨੀ ਜ਼ਿਆਦਾ ਹੈ ਕਿ ਇਹਨਾਂ ਨੂੰ ਪੀਲੀ ਕੁੰਗੀ ਦਾ ਅਟੈਕ ਆਉਂਦਾ ਹੀ ਨਹੀਂ। ਪੀਲੀ ਕੁੰਗੀ ਦਾ ਅਟੈਕ ਆਉਂਦਾ ਕਿਹੜੀਆਂ ਵੈਰਾਈਟੀਆਂ ਨੂੰ ਹੈ? ਜਿਹੜੀਆਂ ਦੋਸਤੋ ਪੁਰਾਣੀਆਂ ਵੈਰਾਈਟੀਆਂ ਨੇ, ਜਿਵੇਂ ਤੀਹ ਛਿਆਸੀ ਹੋ ਗਈ ਜਾਂ ਇੱਕ ਸੌ ਸਤਾਸੀ ਹੋ ਗਈ ਜਾਂ ਉਨੱਤੀ ਸਤਾਹਠ ਹੋ ਗਈ। ਇੱਕ ਸੌ ਸਤਾਸੀ ਨੂੰ ਵੀ ਘੱਟ ਆਉਂਦਾ ਹਜੇ, ਪਰ ਜਿਹੜੀਆਂ ਉਦੋਂ ਪਹਿਲਾਂ ਵੈਰਾਈਟੀਆਂ ਆਪਾਂ ਬੀਜਦੇ ਰਹੇ ਹਾਂ, ਉਹਨਾਂ ਨੂੰ ਪੀਲੀ ਕੁੰਗੀ ਦਾ ਅਟੈਕ ਆਉਂਦਾ, ਇਹਨਾਂ ਨੂੰ ਬਿਲਕੁਲ ਵੀ ਨਹੀਂ ਆਉਂਦਾ। ਸੋ ਜਿਹੜੇ ਇਹ ਕਿਸਾਨ ਭਰਾਵੋ ਪੀਲੇ ਰੰਗ ਦੇ ਪੱਤੇ ਆਉਂਦੇ ਆ, ਇਹ ਪੁਰਾਣੇ ਪੱਤੇ ਨੇ ਕਣਕ ਦੇ, ਕਿਉਂਕਿ ਕਣਕ ਵੀ ਹੁਣ ਦਾਣੇ ਬਣਾ ਚੁੱਕੀ ਹੈ ਤੇ ਇਹਦੋਂ ਪਕਾ ਵੱਲ ਜਾ ਰਹੀ ਹੈ, ਤਾਂ ਹੌਲੀ ਹੌਲੀ ਕਰਕੇ ਪੱਤੇ ਇਹ ਪੀਲੇ ਪੈਣਗੇ। ਪਰ ਪੀਲੀ ਕੁੰਗੀ ਜਾਂ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਉਸ ਪੱਤੇ ਨੂੰ ਇਸ ਤਰ੍ਹਾਂ ਹੱਥ ਵਿੱਚ ਫੜ ਕੇ ਇਹਨੂੰ ਖਿੱਚ ਕੇ ਦੇਖ ਲਓ, ਤਾਂ ਉਹ ਰੰਗ ਤੁਹਾਡੇ ਹੱਥ ਤੇ ਲੱਗ ਜੂਗਾ ਪੀਲੇ ਰੰਗ ਦਾ। ਤੇ ਜਿਵੇਂ ਉਹ ਥੋੜ੍ਹੇ ਥੋੜ੍ਹੇ ਪੱਤੇ ਦੇ ਉੱਤੇ ਡਾਟ ਬਣ ਜਾਣਗੇ, ਜਿਵੇਂ ਹਲਦੀ ਲਾਈ ਹੁੰਦੀ ਹੈ, ਉਸ ਤਰੀਕੇ ਨਾਲ ਪੀਲੀ ਕੁੰਗੀ ਹੈ। ਪਰ ਇਹਨਾਂ ਵੈਰਾਈਟੀਆਂ ਨੂੰ ਪੀਲੀ ਕੁੰਗੀ ਨਹੀਂ ਪੈਂਦੀ। ਜਿਹੜੇ ਹੁਣ ਨਵੇਂ ਬੀਜ ਨੇ, ਦੋ ਸੌ ਬਾਈ ਹੋ ਗਿਆ, ਅੱਠ ਸੌ ਛੱਬੀ ਹੋ ਗਿਆ, ਜਾਂ ਹੋਰ ਵੀਰਾਂ ਨੇ ਨਵੇਂ ਬੀਜ ਬੀਜੇ ਹੈ, ਇਹਨਾਂ ਨੂੰ ਬਿਲਕੁਲ ਵੀ ਨਹੀਂ ਪੈਂਦੀ। ਸੋ ਜੇ ਆਪਣੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤੇ ਦੋਸਤੋ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਨਾਲ ਮਿਲ ਕੇ ਹੀ ਆਪਾਂ ਚਾਰ ਗੱਲਾਂ ਕਰ ਲੈਂਦੇ ਹਾਂ। ਜਾਣਕਾਰੀ ਨਾਲ ਜਾਣਕਾਰੀ ਜੁੜਦੀ ਰਹਿੰਦੀ ਹੈ ਦੋਸਤੋ। ਜੇ ਆਪਾਂ ਕੁਝ ਤੁਹਾਨੂੰ ਦੱਸਦੇ ਹਾਂ ਤੇ ਤੁਸੀਂ ਕਮੈਂਟਾਂ ਵਿੱਚ ਦੱਸੋਗੇ ਤਾਂ ਅੱਗੇ ਪਤਾ ਲੱਗਦਾ ਰਹਿੰਦਾ ਹੈਗਾ। ਸੋ ਬੇਨਤੀ ਹੈ ਵੀ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਧੰਨਵਾਦ ਜੀ।